BSF 101 battalion ਤੇ ਪੰਜਾਬ ਪੁਲਿਸ ਖੇਮਕਰਨ ਨੂੰ ਸਰਹੱਦੀ ਪਿੰਡ ਕਲਸ ਦੇ ਖੇਤਾਂ ਵਿੱਚੋਂ ਇੱਕ ਪੈਕਟ ਮਿਲਿਆ, ਜਿਸ ਤੋਂ ਮਿਲੇ ਦੋ ਪਿਸਟਲ। ਜ਼ਿਲ੍ਹਾ ਤਰਨਤਾਰਨ ਦੇ ਸਰਹੱਦੀ ਕਸਬਾ ਖੇਮਕਰਨ ਅਧੀਨ ਪੈਂਦੇ ਪਿੰਡ ਕਲਸ ਹਵੇਲੀਆਂ BSF 101 battalion ਦੀ ਚੌਂਕੀ ਹਰਭਜਨ ਸਿੰਘ ਅਧੀਨ ਪੈਂਦੇ ਖੇਤਾਂ ਵਿੱਚ ਬੀਤੀ ਰਾਤ 11 ਵਜੇ ਦੇ ਕਰੀਬ BSF ਤੇ ਪੰਜਾਬ ਪੁਲਿਸ ਦੇ ਸਾਂਝੇ ਸਰਚ ਆਪਰੇਸ਼ਨ ਦੌਰਾਨ ਇੱਕ ਪੈਕਟ ਚੋਂ ਮਿਲੇ ਦੋ ਪਿਸਟਲ, ਜਿਸ ਦੇ ਉੱਪਰ ਮੇਡ ਇਨ ਆਸਟਰੀਆ ਦੀ ਮੋਹਰ ਲੱਗੀ ਹੋਈ ਸੀ। ਇਸ ਮੌਕੇ ਪੰਜਾਬ ਪੁਲਿਸ ਦਾ ਕੀ ਹੈ ਕਹਿਣਾ, ਤੁਸੀਂ ਵੀ ਸੁਣੋ।
ਸਰ ਜੀ, ਕੀ ਰਿਕਵਰੀ ਕੀਤੀ ਗਈ ਜੀ ਜਿਹੜੀ ਰਾਤ ਦੇ ਸਮੇਂ ਦੇ ਵਿੱਚ BSF ਤੇ ਪੁਲਿਸ ਦਾ ਸਾਂਝਾ ਸਰਚ ਆਪਰੇਸ਼ਨ ਰਿਹਾ?
ਹਿੰਦੁਸਤਾਨ ਦੀ ਅਖੰਡਤਾ ਨੂੰ ਸੈਬੋਟਾਜ ਕਰਨ ਵਾਸਤੇ ਜਿਹੜਾ ਪਾਕਿਸਤਾਨ ਆਪਣੀਆਂ ਜਿਹੜੀਆਂ ਕੋਝੀਆਂ ਚਾਲਾਂ ਚੱਲਦਾ ਰਹਿੰਦਾ ਔਰ ਇਹਨਾਂ ਨੂੰ ਨੇਸਤੋ ਨਾਬੂਦ ਵੀ ਬਹੁਤ ਵਧੀਆ ਤਰੀਕੇ ਨਾਲ ਕੀਤਾ ਜਾਂਦਾ, ਜਦੋਂ ਪੰਜਾਬ ਪੁਲਿਸ ਔਰ BSF ਜਿਹੜੀ ਆ ਆਪਣਾ ਜੁਆਇੰਟ ਆਪਰੇਸ਼ਨ ਬਾਰਡਰ ਏਰੀਆ ਦੇ ਵਿੱਚ ਜਾਰੀ ਰੱਖਦੀ ਆ। ਇਸੇ ਲੜੀ ਦੇ ਵਿੱਚ ਹੀ ਸ਼੍ਰੀਮਾਨ SSP ਸਾਹਿਬ ਬਹਾਦਰ ਦੀਆਂ ਹਦਾਇਤਾਂ ਦੇ ਮੁਤਾਬਕ ਔਰ BSF ਦੇ ਅਫਸਰਾਂ ਦੀਆਂ ਹਦਾਇਤਾਂ ਮੁਤਾਬਕ ਅਸੀਂ ਜੁਆਇੰਟ ਆਪਰੇਸ਼ਨ ਤੇ ਸੀਗੇ ਰਾਤ, ਔਰ ਉਸ ਸਰਚ ਦੇ ਦੌਰਾਨ ਜਿਹੜਾ ਆ ਇੱਕ ਪੈਕਟ ਜਿਹੜਾ ਆ BOP Kals ਦੇ ਏਰੀਆ ਦੇ ਵਿੱਚੋਂ ਸਾਨੂੰ ਤੇ BSF ਦੇ ਜਿਹੜੇ ਜਵਾਨ ਨੇ ਉਹਨਾਂ ਨੂੰ ਬਰਾਮਦ ਹੋਇਆ, ਜਿਸ ਦੇ ਵਿੱਚ ਦੋ ਗਲੌਕ ਪਿਸਟਲ ਔਰ ਤਿੰਨ ਮੈਗਜ਼ੀਨ ਜਿਹੜੇ ਆ ਉਹ ਰਿਕਵਰ ਕੀਤੇ ਗਏ।
ਸਰ, ਇਹ ਪਿਸਟਲ ਕਿੱਥੋਂ ਦੇ ਬਣੇ ਹੋਏ, ਕੀ ਇਹਦਾ ਮੀਨਿੰਗ ਹੈ?
ਦੇਖੋ, ਇਹਦੇ ਵਿੱਚ ਤਾਂ ਇਸ ਚੀਜ਼ ਦੀ ਅਜੇ ਤਫਤੀਸ਼ ਚੱਲ ਰਹੀ ਆ, ਸਰਚ ਵੀ ਚੱਲ ਰਹੀ ਆ। ਜਿਉਂ-ਜਿਉਂ ਨਤੀਜੇ ਸਾਹਮਣੇ ਆਉਣਗੇ ਆਪ ਜੀ ਨੂੰ ਦੱਸਿਆ ਜਾਊਗਾ।
ਤੇ ਸਰ, ਕੀ ਕੋਈ
ਉਹਦੇ ਸਬੰਧ ਦੇ ਵਿੱਚ ਮੁਕੱਦਮਾ ਦਰਜ ਕੀਤਾ ਗਿਆ ਸੀ, FIR number 66 ਜਿਹੜੀ ਆ ਅੰਡਰ ਸੈਕਸ਼ਨ 10, 11, 12 ਏਅਰਕ੍ਰਾਫਟ ਐਕਟ ਔਰ 27, 54, 59 ਆਰਮਜ਼ ਐਕਟ ਦੇ ਤਹਿਤ ਥਾਣਾ ਖੇਮਕਰਨ ਵਿਖੇ ਜਿਹੜਾ ਦਰਜ ਕਰਕੇ ਜਿਹੜੀ ਅਗਲੀ ਤਫਤੀਸ਼ ਉਹ ਕੀਤੀ ਜਾ ਰਹੀ ਹੈ।